ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਦੇ ਬਿਲਕੁਲ ਲਾਗੇ ਪਿੰਡ ਆ ਘੜਕਾ। ਘੜਕਾ ਚੱਬਾ ਦੇ ਨਾਂ ਨਾਲ ਕਾਫੀ ਵੀਰ ਜਾਣਦੇ ਆ, ਠੀਕ ਆ ਜੀ। ਤੇ ਹਰੀਕੇ ਪੱਤਣ ਤੋਂ ਵੀ ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ, ਸਰਹਾਲੀ ਤੋਂ ਕੋਈ 6-7 ਕਿਲੋਮੀਟਰ ਦੀ ਦੂਰੀ ਆ ਪਿੰਡ ਘੜਕੇ ਦੀ। ਵੀਰ ਅੰਮ੍ਰਿਤ ਦੇ ਕੋਲ ਆਏ ਆ ਦੋਸਤੋ, ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਹੈ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਵੀਰ ਲੈ ਕੇ ਆਉਂਦਾ, ਠੀਕ ਆ ਜੀ। ਅੱਜ ਇਸ ਵੀਡੀਓ ਵਿੱਚ ਟੋਟਲ 5 ਨਗ ਤੁਹਾਨੂੰ ਦਿਖਾਉਣੇ ਆ। 4 ਮੱਝਾਂ ਝੋਟੀਆਂ ਤੁਸੀਂ ਸਾਹਮਣੇ ਦੇਖ ਰਹੇ ਜੇ, ਸੂਏ ਸੁਬਾਏ ਪਸ਼ੂ ਆ। ਇੱਕ ਗਾਂ ਤੁਹਾਨੂੰ ਦਿਖਾਵਾਂਗੇ ਲਾਸਟ ਦੇ ਵਿੱਚ, ਗਾਂ ਗੱਭਣ ਆ, ਠੀਕ ਆ ਜੀ। ਤੇ 5 ਨਗ ਨੇ, ਪੰਜਾਂ ਨਗਾਂ ਦੀ ਡਿਟੇਲ ਅੰਮ੍ਰਿਤ ਦੇ ਕੋਲੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ 2 ਸਤੰਬਰ ਤੇ ਸਮਾਂ ਕੋਈ ਮਾਰਨਿੰਗ ਦੇ 10:30 ਵਜੇ ਦਾ। ਬਾਕੀ ਪਸ਼ੂ ਜਿੰਨੇ ਵੀ ਦਿਖਾਉਣੇ ਆਪਾਂ ਤੁਹਾਨੂੰ, ਨਰਕ ਪਰਖਾ ਤਸੱਲੀ ਆ ਇਹਨਾਂ ਪਸ਼ੂਆਂ ਦੀ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ। ਜਿਹੜਾ ਕੋਈ ਗੱਭਣ ਪਸ਼ੂ ਲੈ ਕੇ ਜਾਂਦਾ, ਹਰ ਵਾਰ ਆਪਾਂ ਕਹਿ ਦਿੰਦੇ ਆ ਵੀ ਆਪਣੀ ਚੌਂ ਥਾਨਾਂ ਦੀ ਟਿੱਪ ਕੇ ਤੇ ਸੋਏ ਸਵਾਏ ਪਸ਼ੂ ਦੀ ਦੋ ਡੰਗ ਚੋ ਕੇ ਤਸੱਲੀ ਆ, ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ। ਆਓ ਲੈਂਦੇ ਆ ਵਧੇਰੇ ਡਿਟੇਲ, ਕਰਦੇ ਆ ਗੱਲਬਾਤ ਅੰਮ੍ਰਿਤ ਦੇ ਨਾਲ। ਸਭ ਤੋਂ ਪਹਿਲਾਂ ਅੰਮ੍ਰਿਤ ਭਰਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਠੀਕ ਠਾਕ ਜੀ?
ਬਹੁਤ ਵਧੀਆ ਭਰਾ ਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠੀਕ ਆ ਅੰਮ੍ਰਿਤ, ਵਧੀਆ ਵੀਰੇ।
ਹਾਂਜੀ ਹਾਂਜੀ।
ਅੱਛਾ ਅੰਮ੍ਰਿਤ, ਨਗ ਜਿੱਦਾਂ ਅੱਜ ਆਪਾਂ ਦੱਸਿਆ ਵੀਰੇ ਟੋਟਲ 5 ਆਪਣੇ ਕੋਲੇ ਵਿਕਾਊ ਆ।
ਹਾਂਜੀ ਹਾਂਜੀ ਵੀਰੇ, ਨਗ ਤੇ ਆਪਣੇ ਤੋਂ ਇੱਕ ਨੀਲੀ ਦੀ ਝੋਟੀ, ਇੱਕ ਤੀਜਣ ਮੈਂਹ ਸੂਈ ਆ, ਇੱਕ ਪਹਿਲਣ ਝੋਟੀ, ਇੱਕ ਤੀਜਣ ਗਾੜੀ ਦੂਜੇ ਸੂਏ ਝੋਟੀ, ਉਦੋਂ ਗਾੜੀ ਤੀਜਣ ਵੈੜ ਸੂਣੀ ਆ।
ਠੀਕ ਹੈ ਜੀ।
ਹਾਂਜੀ, ਤੀਜੇ ਸੂਏ ਗਾਂ ਸੂਣੀ ਆ, ਵੈੜ ਮੂੰਹ ਚ ਨਿਕਲ ਗਿਆ।
ਠੀਕ ਹੈ ਜੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਸੂਏ ਸੂਏ ਪਸ਼ੂ ਆ।
ਹਾਂਜੀ।
ਇੱਕ ਗਾਂ ਜਿਹੜੀ ਲਾਸਟ ਵਿੱਚ ਆ ਉਹ ਗੱਭਣ ਆ। ਬਾਕੀ ਪਸ਼ੂ ਆਪਾਂ ਸਟਾਰਟ ਕਰਾਂਗੇ ਇੱਕ niliravi ਦੀ ਝੋਟੀ ਤੋਂ।
ਇਹ ਦੂਜਣ ਝੋਟੀ ਆ ਵੀਰੇ ਨੀਲੀ ਦੀ।
ਝੋਟੀ niliravi ਦੇ ਵਿੱਚ ਆ ਗਈ ਅੰਮ੍ਰਿਤ।
ਹਾਂਜੀ ਹਾਂਜੀ, ਪਿਓਰ ਨੀਲੀ ਦੀ ਆ, ਡਾਇਮੰਡ ਦੀ ਆ।
ਲਓ ਜੀ, ਡਾਇਮੰਡ ਦੀ ਝੋਟੀ ਆ ਤੇ ਡਾਇਮੰਡ ਹੀ ਪੀਸ ਆ। ਬੜੀ ਪਿਆਰੀ ਝੋਟੀ ਆ ਦੋਸਤੋ, ਸੋਹਣੇ ਹਾਈਟ ਕੱਦ ਵਜਨ ਦੇ ਵਿੱਚ ਆ। ਤੇ ਅੰਮ੍ਰਿਤ, ਦਿਨ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਵੀਰ 12 ਕੁ ਦਿਨ ਹੋ ਗਏ ਆਵੇ, ਮਗਰ 10 ਕਿਲੋ ਦੁੱਧ ਹੋਊਗਾ ਪੱਕਾ ਨੈਟ ਤੇ।
ਨੈਟ ਜਿਹੜਾ ਹੈ।
ਹਾਂਜੀ।
ਲਓ ਵੀ 10 ਕਿਲੋ ਦੁੱਧ ਦੋਸਤੋ ਪੱਕਾ ਨੈਟ ਹੈ, ਇਹਦੇ ਥੱਲੇ ਹਾਜ਼ਰ ਆ। ਤੇ ਆਹ ਬੱਚਾ ਜੇ ਮਗਰ ਹੈ, 10 ਦਿਨਾਂ ਦਾ ਸੂਆ ਹੀ ਆ।
ਹਾਂਜੀ ਹਾਂਜੀ, 12 ਦਾ ਮੰਨ ਲੈ ਕੋਈ।
ਪਹਿਲਣ ਝੋਟੀ ਆ।
ਦੂਜਣ ਦੂਜਣ ਵੀਰ।
ਲਓ ਜੀ, ਦੂਜਣ ਝੋਟੀ ਆ, ਮੂੰਹ ਮੱਥੇ ਦੀ ਬੜੀ ਚੰਗੀ ਆ, ਬਿਲਕੁਲ ਵਾਈਟ ਫੇਸ ਵਿੱਚ ਆ, ਠੀਕ ਆ ਜੀ।
ਠੰਡੀ ਧੀਰੀ ਬੜੀ।
ਡਾਇਮੰਡ ਬੁੱਲ ਦੀ ਇਹ ਝੋਟੀ ਆ, ਆਪਣੇ ਹਰੀਕੇ ਪੱਤਣ ਵਾਲੇ ਡਾਇਮੰਡ ਬੁੱਲ ਦੀ ਝੋਟੀ ਆ ਦੋਸਤੋ। ਇਹ ਜਿੱਥੋਂ ਵੀ ਆਈ ਆ ਦੋਸਤੋ, ਉਹਨਾਂ ਵੀਰਾਂ ਨੂੰ ਵਧੇਰੇ ਪਰਖ ਸੀਗੀ, ਠੀਕ ਆ ਜੀ। ਕੋਈ ਚੰਗਾ ਸੀਮਨ ਦਿਖਾਇਆ ਹੋਊਗਾ ਉਹਨਾਂ ਨੇ। ਆਹ ਲਓ,
ਮਾਰਕਿੰਗ ਮੂਰਕਿੰਗ ਸਾਰੀ ਪੂਰੀ ਵੇਖ ਲਓ, ਉਦਾਂ ਹੀ ਦਿਖਦੀ ਕੋਈ।
ਹਾਂ ਚੰਗੀ ਆ ਝੋਟੀ। ਤੇ 10 ਕਿਲੋ ਦੁੱਧ ਇਸ ਵਕਤ।
ਸਿੰਘ ਸੁੰਗ ਬਹੁਤ। ਨੈਟ ਦੁੱਧ ਹੋਵੇ ਤੇ ਹੋਵੇ 11, ਪਰ 10 ਦੀ ਤਾਂ ਫੁੱਲ ਗਰੰਟੀ ਵੀਰ, ਦੋ ਟਾਈਮ ਆਪਣੇ ਘਰੇ, ਤਿੰਨ ਟਾਈਮ ਕੋਈ ਚੋਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਜੀ, ਹਾਂ
ਸਾਰੇ ਫਿਰ ਚਵਾ ਲੱਗਾ ਕਿਤੇ ਕਰਮਾਂ ਵਾਲੀ ਨੂੰ ਬਾਹਲਾ ਜ਼ਿਆਦਾ ਹੀ ਸਵਾਦ,
ਲਓ ਜੀ,
ਬਾਹਲੀ ਜ਼ਿਆਦਾ ਸੋਹਣੀ।
ਠੀਕ ਆ।
ਬੜੀ ਪਿਆਰੀ ਝੋਟੀ ਆ ਦੋਸਤੋ, ਠੀਕ ਆ। ਸੋ ਡਾਇਮੰਡ ਬੁੱਲ ਦੀ ਇਹ ਧੀ ਆ ਤੇ ਬਾਕੀ ਮਾਰਕਿੰਗ ਤੁਸੀਂ ਪ੍ਰੋਪਰ ਦੇਖ ਹੀ ਲਈ ਆ, ਠੀਕ ਆ। ਅੱਖ ਬਿੱਲੀ ਮਣਕੀ ਆ, ਸਿੰਗਾਂ ਦੀ ਗੁਲਾਈ ਆ, ਬਿਲਕੁਲ ਬੈਕ ਸਾਈਡ ਤੋਂ ਗੁਲਾਈ ਦੇ ਵਿੱਚ ਜਾ ਕੇ ਸਿੰਗ ਲੱਗਾ ਤੇ ਪੂਛ ਬਿਲਕੁਲ ਭੋਂ ਦੇ ਨਾਲ, ਧਰਤੀ ਦੇ ਨਾਲ ਟੱਚ ਕਰਦੀ ਆ, ਠੀਕ ਆ। ਮਗਰ ਕੱਟਾ ਆ ਗਿਆ ਇਹਦੇ?
ਕੱਟਾ ਵੀਰੇ, ਕੱਟਾ।
ਮਗਰ ਕੱਟਾ ਆ ਗਿਆ। ਵਾਟਰ ਕੁਆਲਿਟੀ ਦੋਸਤੋ ਬਹੁਤ ਸੋਹਣੀ ਆ, ਵੇਖੋ, ਠੀਕ ਆ। ਵਿਖਾਲਾ ਵੇਖੋ ਬਹੁਤ ਵਧੀਆ।
ਦੁੱਧ 12 ਕਿਲੋ ਕਰ ਜੂ ਝੋਟੀ ਵੀਰੇ।
ਚੰਗੀ ਆ, ਫੇਸ ਕੁਆਲਿਟੀ ਬਹੁਤ ਚੰਗੀ ਆ ਝੋਟੀ ਦੀ।
ਨਸਲ ਕੁਆਲਿਟੀ ਆ ਪੂਰੀ ਕੱਟੀ ਦੀ ਤੇ ਕੁਆਲਿਟੀ ਵੇਖ ਕੇ ਲਈ ਆਪਾਂ, ਐਵੇਂ ਆਖਾਂ ਦੁੱਧ ਦੇ ਚਲੋ ਪਾਈ ਦਾ।
ਬਸ ਜੀ ਬਸ।
ਦੁੱਧ 12 ਕਿਲੋ ਤੇ ਦਊਗੀ ਝੋਟੀ, ਕਿਉਂ ਨਾ ਦਊਗੀ, ਪੂਰਾ ਚੰਗਾ।
ਮਗਰ ਕੱਟਾ ਕਿਸਾਨ ਵੀਰੋ।
ਵੇਖ ਕੇ ਝੋਟੀ ਲੈ ਲਈ ਨਸਲ ਬਰੀਡ ਪੂਰੀ।
ਠੀਕ ਹੈ ਜੀ। ਮਗਰ ਕੱਟਾ।
ਹਾਂਜੀ।
ਅੱਛਾ ਅਮਰਤ ਵੀਰੇ, ਝੋਟੀ ਦੇ ਦਾਂਗੇ ਕਿੰਨੇ ਦੀ ਆਪਾਂ?
ਵੀਰੇ ਦੁੱਧ ਕਰਕੇ ਝੋਟੀ ਵੇਚੀਏ 12 13 ਕਿਲੋ, ਫਿਰ ਤੇ ਭਲਾ ਲੱਖੋਂ ਬਾਹਰ ਵੇਚ ਦਈਏ।
ਹਾਂ।
ਹੁਣ ਆਪਾਂ ਲੱਖ ਰੁਪਏ ਦੇਣੀ।
ਹਾਂਜੀ।
ਪੂਰੇ ਲੱਖ ਦੀ ਦੇਣੀ। ਹਾਂ ਮੁੱਲ ਇੱਕ ਪੰਜ ਆ।
ਪੂਰੇ ਲੱਖ ਦੀ। ਠੀਕ ਹੈ ਜੀ।
ਹਾਂ, ਬਿਲਕੁਲ ਜਾਇਜ਼ ਜਿਹਾ ਮੁੱਲ ਪਾਇਆ, ਕੋਈ ਵੀਰ ਇਹ ਨਾ ਆਖੇ ਨਜਾਇਜ਼ ਆ। ਚਵਾ ਪਸਮਾ ਦੀ ਮੈਂਹ ਮਾੜੀ ਹੋਵੇ, ਭੂਰ ਛਿੱਟਾ ਹੋਵੇ, ਆਪਣੀ ਗਰੰਟੀ। ਆਨਲਾਈਨ ਸੌਦਾ ਕੋਈ ਕਰੇ, ਜਿਹੜਾ ਇੱਥੇ ਆ ਕੇ ਭੂਰ ਮਾਰ ਜੇ, ਮੈਂਹ ਆਪਣੀ ਫੁੱਲ ਗਰੰਟੀ ਹੋਊ।
ਲਓ ਵੀ ਭਰਾਵੋ।
ਚੌਂ ਮਈਆਂ ਦੀ ਇੰਨੀ ਗਰੰਟੀ ਆ ਆਪਣੀ, ਇਹ ਛਿੱਟਾ ਵੀ ਲਾਏ ਚੋਣ ਲੱਗਿਆ।
ਠੀਕ ਆ ਜੀ।
ਹਾਂਜੀ, ਮੋਗਾ ਹੈ।
ਬੜੀ ਪਿਆਰੀ ਝੋਟੀ ਆ ਦੋਸਤੋ, niliravi ਦੇ ਵਿੱਚ ਝੋਟੀ ਆ, ਜਰੂਰ ਹੱਥ ਪਾ ਲਿਓ, ਠੀਕ ਆ।
ਹਾਂਜੀ।
ਤੇ ਚੋਣ ਚਾਣ ਬੜੀ ਸਾਫ ਸੁਥਰੀ ਆ।
ਹਾਂਜੀ।
ਅੱਛਾ ਅਮਰਤ, ਸੈਕਿੰਡ ਨੰਬਰ ਤੇ ਵੀਰੇ ਇੱਧਰ ਆਪਣੇ ਕੋਲ ਜਿਹੜੀ ਆ ਮੱਝ ਆ ਗਈ ਹੈ।
ਵੀਰੇ ਕੱਦ ਤੇ ਸਮੱਦਰ ਇਹਦਾ, ਪਰ ਦੁੱਧ ਵਾਲਾ ਕਮਾਲ।
ਹਾਂ, ਥੱਲਿਓ ਪੰਡਾ ਪਾਈ ਖੜੀ ਹੈ।
ਵੀਰੇ ਇਹ ਨਾ ਕੋਈ ਆ ਕੇ ਕੋਈ ਟਾਈਮ ਦੀ ਆ ਕੋਈ ਗੱਲ, ਟਾਈਮ ਦੀ ਟਾਈਮ 12 ਕਿਲੋ ਦੁੱਧ ਬਣਾ ਦਾਂਗੇ ਇਹਦੇ ਥੱਲੇ ਆਪਾਂ।
12 ਕਿਲੋ।
12 ਕਿਲੋ, ਉਹਦੇ 14 ਕਿਲੋ ਦੁੱਧ ਦਿੰਦੀ ਸਾਡੀ ਮੈਂਹ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਵੀਰ ਸੂਈ ਨੂੰ ਹਜੇ 6ਵਾਂ 7ਵਾਂ ਦਿਨ ਵੇਖੋ।
ਆ ਮਗਰ ਕੱਟੀ ਹੈ ਕੱਟਾ?
ਬੋਲਾ ਮੰਨ ਲੈ, ਦੁੱਧ ਮੰਨ ਲੈ ਬਈ, ਕੱਟਾ ਵੀਰੇ।
ਲਓ ਮਗਰ ਕੱਟਾ, 6-7 ਦਿਨਾਂ ਦਾ ਸੂਆ।
ਵੇਖ ਲਓ, ਲੂਹੀ ਦੱਸਦੀ ਬੱਚੇ ਦੀ।
ਠੀਕ ਆ ਜੀ। ਤੇ ਬਿਲਕੁਲ ਤਾਜ਼ਾ ਬੱਚਾ, ਕੂਲਾ ਬੱਚਾ, ਠੀਕ ਆ।
ਹਾਂਜੀ।
ਤੇ 6-7 ਕੁ ਦਿਨਾਂ ਦਾ ਆਈਡੀਆ ਲਾ ਲਿਓ। ਤੇ ਅਮਰਤ, ਇਸ ਮੱਝ ਦੇ ਥੱਲੇ ਦੁੱਧ ਹੋਣਾ ਬਣਨ ਲੱਗ ਪਿਆ, ਕਿੰਨਾ ਦੁੱਧ?
ਵੀਰੇ 12 ਕਿਲੋ ਨੈਟ ਦੁੱਧ ਹੋਊ ਇਹ ਚਮੜੀ।
ਹਾਂ
ਸਿਰਫ ਕੱਦ ਨਹੀਂ ਮੈਂਹ ਦਾ ਹੈਗਾ, ਕੱਦੋਂ ਮਰਜ਼ੀ ਆ, ਜੋ ਆਪਾਂ ਕਹਿ ਦਈਏ ਕਿਸੇ ਨੂੰ ਵੀਡੀਓ 'ਚ ਕਿ ਕੱਦ ਥੱਲੇ ਵਾਲੀ ਇਹਨੇ ਵੱਡੀਆਂ ਵੱਡੀਆਂ ਮਈਆਂ ਨੂੰ ਮਾਰ ਪਾਉਂਦੀ ਆ ਤੇ ਆਪਾਂ ਵੀ ਕਰਤੂਤ ਫਿਰ ਮੋਟਰ ਨਹੀਂ ਚੱਲਦੀ ਜਿੱਦਾਂ ਉਦਾਂ ਭਰਾ ਇਹ ਮੈਂਹ ਦਾ।
ਹਾਂ, ਥੱਲਿਓ ਵੇਖੋ ਤੁਸੀਂ। ਲੈ ਵੀ, ਠੀਕ ਆ, ਠੀਕ ਆ ਜੀ। ਆ ਲੈ ਵੀ,
ਵੀਡੀਓ ਚਵਾਈ ਕਰਾਵਾਂਗੇ, ਵੇਖਿਓ ਮੈਂਹ ਵਰਦੀ।
ਵਾਕਈ ਦੋਸਤੋ ਥੱਲਿਓ ਬਹੁਤ ਬਣੀ ਖੜੀ ਆ।
ਜਿੰਨੀ ਖਿੱਚ ਕੇ ਚੋਈ ਓਨੀ ਮੋਟੀ ਧਾਰ ਮਾਰੂਗੀ, ਇਹ ਨਹੀਂ ਛਿੱਟਾ ਮਾਰ ਜੂ, ਓਨੀ ਧਾਰ ਵੱਧ ਮਾਰੂ ਇਹ।
ਆ ਹਾਂ, ਕੱਦ ਦੀ ਸਮੱਦਰ ਆ, ਪਰ ਥੱਲਿਓਂ ਦੋਸਤੋ ਰੌਣਕਾਂ ਲਾਈ ਖੜੀ ਕਰਮਾਂ ਵਾਲੀ, ਠੀਕ ਆ।
ਹਾਂ
ਥੱਲਿਓਂ ਤੁਸੀਂ ਵੇਖੋ ਮੇਲਾ ਬੰਨਿਆ ਪਿਆ ਕਰਮਾਂ ਵਾਲੀ ਦੇ, ਤੇ ਪੂਰਾ ਚੌੜਾ ਹਵਾਨਾ ਚੱਡਾ।
ਹਾਂ, 12 ਕਿਲੋ ਕੋਈ ਕੰਡਾ ਲੈਵੇ ਆਪਦਾ, ਨਾਲ ਲੀਟਰ ਲੈਵੇ, ਆਪਾਂ 12 ਕਿਲੋ ਦੁੱਧ ਬਣਾ ਕੇ ਦੇਵਾਂਗੇ ਮੈਂਹ।
12 ਕਿਲੋ ਵੇਖੋ ਜੀ, ਠੀਕ ਆ ਜੀ।
ਹਾਂਜੀ,
ਸੋ ਵਜਨ ਵਜੂਦ ਓਡਾ ਨਹੀਂ ਹੈਗਾ ਕਰਮਾਂ ਵਾਲੀ ਦਾ, ਉਦੋਂ ਮੀਡੀਅਮ ਹਾਈਟ ਆ, ਪਰ ਠੀਕ ਆ।
ਕਰਤੂਤ ਹੈਗੀ ਆ ਨਾ ਵੀਰੇ, ਵਜਨ ਨੂੰ ਕੀ ਆ, ਕਰਤੂਤ ਦਾ ਮੁੱਲ ਆ।
ਤੇ ਕਰਤੂਤ ਪੂਰੀ ਆ, ਕਰਤੂਤ ਪੂਰੀ ਆ। ਮੱਝ ਦੁੱਧ ਵਾਲੇ ਪਾਸਿਓਂ ਬੜੀ ਖਰੀ ਆ, 12 ਕਿਲੋ ਦੁੱਧ।
ਹਾਂਜੀ, 2 ਕਿਲੋ ਤੋਂ ਗਾੜ ਗਾਲੀ ਆ, 2 ਕਿਲੋ ਤੋਂ ਹੀ ਗਾੜ ਜ਼ਿਆਦੀ ਹੋਵੇ ਮੈਂਹ ਦੀ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਕਰਤੂਤ ਦਾ ਮੁੱਲ ਪੈਣਾ ਵੀਰੇ
ਚੌਰਸ ਭਾਂਡਾ ਬਿਲਕੁਲ, ਚੌਰਸ ਭਾਂਡੇ ਦੇ ਵਿੱਚ ਆ। ਥਣ ਥੁਣ ਬਹੁਤ ਵਧੀਆ ਨਖੇੜ ਦੇ ਵਿੱਚ।
ਕਿਉਂਕਿ ਕੱਦ ਦਾ ਹੁਣ ਐਸਟੀਮੇਟ ਲਾ ਵੀਰ ਮੇਰਾ, ਵੀਡੀਓ ਦੋ ਨਾ ਆਪਾਂ ਦੱਸਤਾ ਕੱਦ ਮੀਡੀਅਮ ਆ।
ਹਾਂ,
ਕਿਉਂ ਕੱਦ ਤੋਂ ਮੁੜ ਕੇ ਲੋਕ ਆਖ ਦਿੰਦੇ ਕੱਦ ਨਹੀਂ ਦੱਸਿਆ। ਕੋਈ ਵੀਰ ਮੇਰਾ ਆਨਲਾਈਨ ਸੌਦਾ ਕਰੂ, ਐ ਰੀ ਨਾ ਵੀਡੀਓ ਵੇਖ ਕੇ ਫਿਰ ਪਰਖ ਕੇ, ਦੁੱਧ ਦੀ ਆਪਣੀ ਫੁੱਲ ਗਰੰਟੀ ਮੈਂ ਦੀ। ਕੱਦ ਦਾ ਆਪਦਾ ਐਸਟੀਮੇਟ ਲਾ ਲੇ, ਕਿਉਂਕਿ ਜੇ ਇੱਥੇ ਆ ਕੇ ਵੀਰ ਸੌਦਾ ਕਰ ਲੇ।
ਬਿਲਕੁਲ ਜੀ।
ਜੇ ਦੁੱਧ ਆਪਣੀ ਮੈਂ ਦਾ ਘੱਟ ਹੋਵੇ, ਆਪਾਂ ਜ਼ਿੰਮੇਵਾਰ।
ਠੀਕ ਆ ਵੀਰੇ।
ਹਾਂਜੀ।
ਲਓ ਵੀ ਦੁੱਧ ਜਿਹੜਾ ਦੋਸਤੋ 12 ਕਿਲੋ ਕਿਹਾ ਗਿਆ ਤੇ 12 ਕਿਲੋ ਵੀਰ ਅੰਮ੍ਰਿਤਾਂ ਦਾ ਵੀ ਚਮਾਉਣਾ ਆਪਾਂ, ਠੀਕ ਆ ਜੀ। ਤੇ 12 ਕਿਲੋ ਤੋਂ ਨਾ ਰਤਾ ਭਰ ਤੁੰਬਾ ਬਾਹਰ ਤੇ ਨਾ ਹੀ ਅੰਦਰ, ਠੀਕ ਆ। ਦੁੱਧ 12 ਕਿਲੋ ਆ ਕਰਮ ਵਾਲੀ ਦੇ ਥੱਲੇ, ਉਹ ਤੁਸੀਂ ਜੱਜਮੈਂਟ ਜਿਹੜੀ ਆ ਭਾਂਡੇ ਨੂੰ ਵੇਖ ਕੇ ਕਰ ਲੈਣੀ ਆ, ਠੀਕ ਆ। ਭਾਂਡਾ ਹੀ ਬਹੁਤ ਖੂਬਸੂਰਤ ਲੱਗਾ ਕਰਮ ਵਾਲੀ ਦੇ, ਠੀਕ ਆ। ਚੌਰਸ ਲੇਵਾ, ਸੋ ਤੋਰਾ ਤਾਰਾ ਤਕਰੀਬਨ ਜਿਵੇਂ ਇੱਕ HF ਵਹਿੜਾਂ ਤੁਰਦੀਆਂ ਨੇ ਉਦਾਂ ਤੁਰਦੀ ਹੈ, ਠੀਕ ਆ।
ਵੀਰੇ ਲੇਵਾ ਹੀ ਨਹੀਂ ਕਰਮਾਂ ਵਾਲੀਆਂ ਐਡੇ ਐਡੀਆਂ ਮਈਆਂ ਲਈਦੀਆਂ ਵਾ, ਲੇਵੇ ਹੀ ਨਹੀਂ ਹੈਗੇ ਇੰਨੇ ਜਿੰਨਾ ਇਹਨਾਂ
ਹਾਂ, ਕੱਲੇ ਕੱਦ ਬੁੱਤ ਤੋਂ ਆਪਾਂ ਕੀ ਕਰਾਉਣਾ, ਥੱਲੇ ਦੁੱਧ ਵੀ ਚਾਹੀਦਾ।
ਕਰਤੂਤ ਆ ਵੀਰੇ। ਜੇ ਕੋਈ ਵੀਰ ਪੈਸੇ ਲਾ ਕੇ ਲੈ ਜਾਊਗਾ ਨਾ, ਮੈਂ ਯਾਦ ਕਰੂਗਾ ਪੀੜ੍ਹੀਆਂ ਤਾਈਂ ਕਿ ਮੈਂ ਲਈ ਕਿਸੇ ਬੰਦੇ ਤੋਂ।
ਹਾਂ ਹਾਂ ਹਾਂ, ਵੇਖੋ।
ਵੇਖੋ ਨਾੜਾਂ, ਪਿੰਡੇ ਦੇ ਵਿੱਚ ਵੀ ਨਾੜਾਂ ਦੁੱਧ ਵਾਲੀ ਮੈਂ ਆ।
ਹਾਂ, ਵਾਕਈ ਵਾਕਈ ਜਿਹੜੀ ਥੱਲਿਓਂ ਉਹਨਾਂ ਦੀ ਲੈਟਰ ਲਾਈ ਖੜੀ ਹੈ।
ਹਾਂ ਵੀਰੇ, ਇਹ ਕੋਈ ਗੱਲ ਨਹੀਂ, ਟਾਈਮ ਬੰਨ ਲੈ, 6 ਤੋਂ 6 ਚਵਾਈ ਕਰਾ ਦਾਂਗੇ। ਹੁਣ ਚਵਾਈ ਲੇਟ ਹੋਈ ਆ, 6 ਤੋਂ 6 ਕੋਲ ਇੰਨੀ ਮੈਂ ਹੋਰ ਬਣਦੀ ਸਗੋਂ ਟਾਈਮ ਤੇ ਮੈਂ ਝੜ ਜਾਂਦੀ ਸਗੋਂ, ਕਿਉਂਕਿ ਟਾਈਮ ਥੋੜਾ ਲੇਟ ਹੋ ਗਿਆ।
ਹਾਂ
ਮੈਂ ਇੰਨੀ ਜ਼ਿਆਦਾ ਜਗਦੀ ਸਗੋਂ ਟਾਈਮ ਦੀ ਟਾਈਮ ਮੈਂ ਚੋਈਏ ਦੁੱਧ ਜ਼ਿਆਦਾ ਦਿੰਦੀ।
ਠੀਕ ਆ। ਤੇ ਕੀ ਮੁੱਲ ਦਾ ਅੰਮ੍ਰਿਤ?
ਹਾਂਜੀ ਵੀਰੇ, ਮੁੱਲ ਕਰਨ ਨੂੰ 90 ਕਰਾ ਲਿਆ, 85 ਹਾਂ ਨਾ 80,000 ਦੀ ਮੈਂ ਦੇਣੀ ਆਪਾਂ।
80,000 ਦੀ।
ਹਾਂ ਬਿਲਕੁਲ ਜਾਇਜ਼ ਰੇਟ ਪਾਇਆ ਤੇ ਛੋੜ ਛੱਪਾ ਮਰਜ਼ੀ ਦਾ ਹੋਊ।
ਠੀਕ ਆ ਜੀ।
ਹਾਂਜੀ।
ਲਓ ਜੀ, 80,000 ਦੀ ਇਹ ਮੱਝ ਤੁਹਾਨੂੰ ਮਿਲ ਜੂਗੀ, ਸੈਕਿੰਡ ਨੰਬਰ ਤੇ ਆ।
ਦੁੱਧ 12 ਕਿਲੋ ਚੜਾ ਕੇ ਦਵਾਂ ਕੰਡੇ ਤੇ, 14 ਕਿਲੋ ਕਰੂ ਮੈਂ ਦੁੱਧ।
ਠੀਕ ਆ ਜੀ,
ਸੂਈ ਨੂੰ ਵੇਖੋ ਕਿੰਨੇ ਕੁ ਦਿਨ ਹੋਏ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਅੱਗੇ ਤੀਜੇ ਨੰਬਰ ਤੇ ਇੱਕ ਹੋਰ ਤੁਹਾਨੂੰ ਤੋਹਫਾ ਦਿਖਾਉਣੇ ਆਪਾਂ।
ਇਹ ਵੀਰੇ ਪਹਿਲਣ ਝੋਟੀ ਸੂਈ ਆ, ਇਹਦਾ ਸੂਆ ਹੋਊਗਾ 20 ਦਿਨਾਂ ਦਾ।
ਪਹਿਲਣ ਝੋਟੀ ਆ, ਠੀਕ ਆ ਜੀ। ਝੋਟੀ ਇਹ ਵੀ ਪੂਰੀ ਮਾਲੀ ਵਰਗੀ ਆ, ਠੀਕ ਆ।
ਹਾਂ ਦੰਦ ਆ ਵੀਰੇ, ਕੱਦ ਵੱਡਾ ਵਾ, ਮੂੰਹ ਵੀ ਚਾਰ ਦੰਦ ਹੋਊ।
ਚੌੜਾ ਪੁੱਠ ਥੋੜਾ, ਕੱਦ ਵੱਡਾ ਆ। ਲਓ ਵੀ ਚੌਕੀ ਝੋਟੀ ਆ ਦੋਸਤੋ, ਤੇ ਸੂਆ ਦੂਜਾ ਕਿ ਪਹਿਲਾਂ ਹੀ ਇਹ?
ਪਹਿਲਣ ਪਹਿਲਣ ਵੀਰੇ।
ਲਓ ਜੀ, ਪਹਿਲਣ ਹੀ ਝੋਟੀ ਆ, ਠੀਕ ਆ।
ਫੇਰ ਇਹ ਵੀ ਮੈਂ ਇਹਦੀ ਚਵਾਈ ਵਾਲੀ ਮੰਨਣਾ ਪਊ ਕਰਮ ਵਾਲੀ ਨੂੰ।
ਅੱਛਾ, ਦਿਨਾਂ ਚ ਅੰਮ੍ਰਿਤ ਕਿੰਨੇ ਹੋ ਗਏ ਨੂੰ?
ਵੀਰੇ ਇਹਨੂੰ 20 ਦਿਨ ਹੋ ਗਏ।
ਲਓ ਜੀ, 20 ਦਿਨਾਂ ਦਾ ਸੂਆ, ਕੱਟੀ ਮਗਰ ਕੱਟੀ।
ਕੋਈ ਵੀਰ ਹਾਂ ਕੱਟੀ ਵੀਰੇ, ਦਾਣਾ ਉਹਦੇ ਤਿਲਕ ਜਾ ਮੱਥੇ 'ਚ, ਉਹਦੇ ਵੀ ਮਾਂ ਦੇ ਵੀ ਇਹਦੇ ਉੱਤੇ।
ਲਓ ਜੀ, ਮਗਰ ਕੱਟੀ ਆ, ਠੀਕ ਆ। ਮੱਥੇ ਫੁੱਲ ਜੇਗਾ ਮਾੜਾ ਜਿਹਾ।
ਹਾਂਜੀ ਹਾਂਜੀ
ਲਓ ਵੀ ਮੱਥੇ 'ਚ ਫੁੱਲੀ ਆ ਦੋਸਤੋ ਥੋੜੀ ਜਿਹੀ, ਠੀਕ ਆ। 20 ਕੁ ਦਿਨਾਂ ਦੀ ਸੂਈ ਆ ਤੇ ਝੋਟੀ ਦਾ ਕੱਦ ਘੱਟ ਵੇਖੋ, ਠੀਕ ਆ ਜੀ।
ਹੈਗੀ ਨਾ ਸਪੀਡ ਚ ਸਿਰਫ ਤਿਲਕ।
ਕੱਦ ਸੋਹਣਾ, ਵੱਡਾ ਕੱਦ ਆ।
ਹਾਂ
ਥੱਲੇ ਲੇਵੇ ਦੀ ਇਹ ਵੀ ਕਰਮਾਂ ਵਾਲੀ ਨਿੱਗਰ ਆ, ਨਿੱਗਰ ਲੇਵੇ ਦੀ ਆ।
ਨਿੱਗਰ ਲੇਵੇ ਦੀ ਆ ਬਸ। ਫਿਰ ਠੰਡੀ ਧੀਰੀ ਕਰਮ ਵਾਲੀ ਐਡੀ, ਬਣਾ ਬੱਚਾ ਛੱਡੋ ਬਣਾ ਨਾ ਛੱਡੋ, ਇਦਾਂ ਚਲੋ।
ਹਾਂ, ਦੁੱਧ ਅੰਮ੍ਰਿਤ ਕਿੰਨਾ ਦੇ ਥੱਲੇ ਦੱਸਿਆ?
ਵੀਰੇ 9 ਕਿਲੋ
9 ਕਿਲੋ।
ਜਿਹੜਾ ਚੋਆ ਕੇ ਦੇਣਾ ਆਪਾਂ ਦੱਸਣ ਵਾਲਾ ਤੇ ਦੱਸਣ ਨੂੰ 10 ਦੱਸੀ ਜਾਈਏ, 12 ਉਹ ਨਿਕਲਣਾ ਨਹੀਂ ਫਾਇਦਾ ਨਹੀਂ।
ਬਿਲਕੁਲ, ਜਿਹੜਾ ਹੁਣ ਚਵਾ ਦਾਂਗੇ। ਹੂੰ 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 ਲਓ ਜੀ, ਸੋ 9 ਕਿਲੋ ਦੁੱਧ ਦੋਸਤੋ ਇਸ ਝੋਟੀ ਦੇ ਥੱਲੇ ਹੁਣ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਠੀਕ ਆ ਜੀ। ਨਿੱਗਰ ਲੇਵੇ ਦੇ ਵਿੱਚ ਆ, ਥਣ ਪੂਰਾ ਹੱਥੀ ਚਵਾਈ ਵਾਲਾ, ਠੀਕ ਆ ਜੀ। ਮੁੱਠੀ ਮੁੱਠੀ ਥਣ ਲੱਗਾ ਝੋਟੀ ਨੂੰ।
ਹਾਂਜੀ।
ਸੋ ਝੋਟੀ ਸੋਹਣੀ ਬਾਡੀ ਬਣਤਰ ਦੀ ਹੈ, ਛੋਟਾ ਸਿੰਗ, ਚੌੜਾ ਪਿੱਠ ਪੁੜਾ, ਕੱਦ ਵੱਡਾ।
ਦੁੱਧ ਵੀਰੇ ਝੋਟੀ 10 11 ਕਿਲੋ ਦੇਈ ਜਾਣਾ ਵਾ ਜਦੋਂ ਘਰ ਬਣ ਜਾਣਾ ਡੰਗਰ ਦਾ।
ਹਾਂ ਹਾਂ,
ਹਾਂ,
ਠੀਕ ਹੈ ਜੀ। ਲੈ ਅਮਰਤ, ਇਹਦੀ ਆਹ ਕੱਟੀ ਜਿਹੜਾ ਚਿੱਟੇ ਮੱਥੇ ਵਾਲੀ ਪਰਲੀ ਆ।
ਉਹ ਪਰਲੀ ਪਰਲੀ ਸਭ ਤੋਂ ਇਹ ਉਰਲੀ ਦੀ ਆ, ਮੈਂ ਤੀਜੇ ਨੰਬਰ ਤੇ ਚੌਥੇ ਤੇ ਵਿਖਾਉਣੀ ਆਪਾਂ।
ਲਓ ਜੀ, ਆਹ ਕੱਟੀ ਹੈ ਦੋਸਤੋ, 20 ਕੁ ਦਿਨਾਂ ਤੱਕ ਸੂਆ ਮੰਨ ਲਿਓ, ਠੀਕ ਹੈ ਜੀ।
ਹਾਂ
ਆਹ ਕੱਟੀ ਹੈ ਇਸੇ ਝੋਟੀ ਦੀ। ਤੇ ਇਹਦਾ ਅੰਮ੍ਰਿਤ ਕੀ ਕਰਦਾ ਮੁੱਲ ਵੀਰੇ, ਲੈਣ ਦੇਣ ਕੀ?
ਵੀਰੇ, ਮੁੱਲ ਇਹਦਾ ਲੱਖ ਕਰ ਲਈਏ ਬਣਾ 95, ਹਾਂ ਨਾ 90 ਦੀ ਦੇ ਦਾਂਗੇ, ਉਹ ਚੋਂ ਛੋੜ ਛੱਪਾ ਕਰਾਂਗੇ।
90 ਚੋਂ?
ਹਾਂ, 90 ਚੋਂ ਮਾਨਤਾਨ ਕਰਾਂਗੇ।
ਅੱਛਾ ਜੀ।
ਝੋਟੀ ਵੇਖੋ ਤੁਸੀਂ, ਕੁਆਲਿਟੀ ਵਾਲੀ, ਉਹ ਜੀ ਨਹੀਂ ਹੈ ਖੋਟੀ ਹੋਈ। ਫਿਰ ਚਵਾ ਪਸਮਾ ਦੀ ਬਹੁਤ ਪੱਕੀ ਹੈ, ਇਹ ਨਹੀਂ ਮਗਰੋਂ ਡੋਕਾ ਵੀ ਮੈਂ ਬਾਜੂ।
ਲਓ ਜੀ। ਲਓ ਵੀ ਭਰਾਵੋ, ਠੀਕ ਆ।
ਹਾਂਜੀ,
ਸੋ 90,000 ਦੇ ਵਿੱਚੋਂ ਛੋਟ ਛੱਪਾ ਹੋਊਗਾ, ਠੀਕ ਆ।
ਬਹੁਤ ਜ਼ਿਆਦੀ ਚੰਗੀ ਆ। ਹਾਂ ਵੀਰੇ, ਆਪਾਂ ਮੰਡੀ 'ਚ ਖੰਨੇ ਗਏ, ਇਦਾਂ ਦੀਆਂ ਝੋਟੀਆਂ ਲੱਖੋਂ ਬਾਹਰ ਵੀ ਵਿਕੀਆਂ।
ਝੋਟੀ ਬਹੁਤ ਸੋਹਣੀ ਆ, ਖਰੀ ਝੋਟੀ ਆ।
ਬਾਜ਼ਾਰ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰੇਟ ਪਾਇਆ ਵਾ।
ਲਓ ਵੀ ਭਰਾਵੋ, ਠੀਕ ਆ ਜੀ, ਹੱਥ ਪਾ ਲਿਓ। 9 ਕਿਲੋ ਦੁੱਧ ਝੋਟੀ ਦੇ ਥੱਲੇ ਇਸ ਟਾਈਮ ਹਾਜ਼ਰ ਆ। 9 ਕਿਲੋ ਚੋ ਕੇ ਕੋਈ ਭਰਾ ਆਪਣੀ ਤਸੱਲੀ ਕਰ ਲੇ, ਠੀਕ ਆ। ਅਮਰਤ, ਅੱਗੇ ਆਪਣੇ ਕੋਲ ਜਿਹੜੀ ਲਾਸਟ ਵਿੱਚ ਇਹ ਮੱਝ ਜਿਹੜੀ ਆ ਗਈ ਸੈਕਿੰਡ ਲਾਸਟ ਵਿੱਚ।
ਵੀਰੇ ਤੀਜਣ ਸੂਈ ਆ, ਦੁੱਧ ਇਹਦੇ ਥੱਲੇ ਵੀ 9 ਤੋਂ 10 ਕਿਲੋ ਹੋਊਗਾ, 9 ਦੀ ਫੁੱਲ ਗਰੰਟੀ ਹੈ ਮੈਂ।
ਅੱਛਾ, 9 ਕਿਲੋ ਦੀ ਪੂਰੀ ਗਾਰੰਟੀ ਆ।
ਵੀਰੇ ਚਵਾ ਪਸਮਾ ਬਹੁਤ ਜ਼ਿਆਦਾ ਲੱਗਾ।
ਅੱਜ ਦਿਨ ਇਹਨੂੰ ਕਿੰਨੇ ਹੋ ਗਏ?
ਵੀਰੇ ਇਹਨੂੰ ਦਿਨ ਵੀ ਹੋ ਚੱਲੇ 20 22 ਦਿਨ, 25 ਮੰਨ ਕੇ ਸੌਦਾ ਕਰੇ ਕੋਈ, 20 22 ਦੇ ਨਾਲ ਸੂਆ।
ਲਓ ਜੀ, 20-22 ਦਿਨਾਂ ਦੀ ਦੋਸਤੋ ਸੂਈ ਆ, ਦੂਜਾ ਸੂਆ। ਮਗਰ ਇਹਦੇ ਵੀ ਕੱਟੀ।
ਫਿਰ ਕਾਜ ਕਰਕੇ ਚਮੜੀ ਏ ਕਰਮ ਵਾਲੀ ਦੀ, ਜੈਡ ਬਲੈਕ ਮੱਝ ਆ,
ਲਓ ਜੀ, ਆਹ ਮਗਰ ਕੱਟੀ ਇਹਦੇ ਵੀ, ਠੀਕ ਆ। ਮੱਝ ਜੈਡ ਬਲੈਕ ਆ ਤੇ ਜਿਹੜੀ ਮਗਰ ਕੱਟੀ ਉਹਦੇ ਮੱਥੇ 'ਚ ਫੁੱਲ ਆ, ਠੀਕ ਆ।
ਨੀਲੀ ਚ ਆ ਜਾਂਦੀ ਕੱਟੀ।
ਹਾਂ, ਤੇ ਇਹ ਅੰਮ੍ਰਿਤ ਦੁੱਧ ਕਿੰਨਾ, 9 ਕਿ 10?
ਵੀਰੇ 9 ਦੀ ਫੁੱਲ ਗਰੰਟੀ ਆਪਣੀ।
ਲਓ ਜੀ, 9 ਕਿਲੋ ਦੀ ਪੂਰੀ ਤਸੱਲੀ ਆ। 20 ਕੁ ਦਿਨਾਂ ਦਾ ਕੋਈ ਸੂਆ ਮੰਨ ਲਏ, ਠੀਕ ਆ ਜੀ। ਇੱਕ ਰੰਗ ਬਿਲਕੁਲ ਕਾਲੀ ਜੈਡ ਬਲੈਕ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ ਸਿੰਗਲ ਹੱਡੀ ਦੇ ਵਿੱਚ। ਥਣ ਥੁਣ ਬਿਲਕੁਲ ਪਤਲੇ, ਪੂਣੀਆਂ ਵਰਗੇ ਲੰਬੇ ਥਣ।
ਨੋਕ ਵਾਲਾ ਥਣ, ਚਵਾ ਬੜਾ ਵੀਰ ਜੀ, ਚਵਾ ਪਸਮਾ ਦੀ ਬਹੁਤ ਚੰਗੀ ਮੈਂ।
ਲਓ ਜੀ, ਸੋ ਲੇਵੇ ਲੂਵੇ ਦੀ ਪੂਰੀ ਖਬਰਦਾਰ ਆ।
ਹਾਂਜੀ, ਇਹ ਥੋੜਾ ਜਿਹਾ ਬੱਚਾ ਲਾਗੇ ਲੱਗ ਗਿਆ, ਮੈਂ ਤੇ ਤਾਂ ਥਣੀ ਸੀ।
ਇਹ ਚੱਡਾ ਚੁੱਡਾ ਜਿੰਨਾ ਕਰਮ ਵਾਲੀ।
ਬਹੁਤ ਜ਼ਿਆਦੀ ਚੰਗੀ ਆ, ਦੁੱਧ ਪੀਣ ਨੂੰ ਬਹੁਤ ਚੰਗੀ ਫਿਰ ਮੈਂ ਭਾਅ ਦੇ ਹਿਸਾਬ ਨਾਲ।
ਠੀਕ ਆ ਜੀ।
ਤੈਨੂੰ ਪਤਾ ਆਪਾਂ ਚਾਰ ਚੂਰ ਪਾਇਆ, ਡੰਗਰ ਚਾਰ ਘੱਟ ਖਾਂਦੇ ਤਾਂ ਜੀ ਤਾਂ ਮਾਰ ਲੈਂਦੇ ਡੰਗਰ, ਹਰਿਆ ਹਰਿਆ ਖਾਂਦੀਆਂ ਹੁੰਦੀਆਂ ਮਗਰੋਂ।
ਹਾਂ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਬਹੁਤ ਪਿਆਰੀ ਝੋਟੀ, ਜਰੂਰ ਤੁਸੀਂ ਸੰਪਰਕ ਕਰ ਲਿਓ। 9 ਕਿਲੋ ਤੋਂ ਸਟਾਰਟਿੰਗ ਹੋਈ ਆ, ਸੋ 9 ਕਿਲੋ ਹੁਣ ਇਸ ਵਕਤ ਇਹਦੇ ਥੱਲੇ ਦੁੱਧ।
ਹੋਵੇ ਤੇ ਹੋਵੇ 10 ਹੀ ਕਰ ਦਾਂਗੇ ਆਪਾਂ, ਜਿਹੜਾ ਚਵਾ ਕੇ ਦੇਣਾ ਉਹ 9 ਆ।
ਆਹ ਦੇਖੋ ਜੀ,
ਦੇਖੋ ਥਣ ਵਿਰਲਾ ਉਰਲਾ ਵੇਖੋ ਕਿੰਨੀਆਂ ਕੋਈ ਮਾਂ ਦੀ।
ਠੀਕ ਹੈ ਜੀ, ਅੱਗੇ ਪਿੱਛੇ ਦੀ ਬਰਾਬਰ ਹੈ, ਠੀਕ ਹੈ ਜੀ।
ਹਾਂਜੀ,
ਜਿੰਨੀ ਗਾਂਹ ਨੂੰ ਤੇ ਉਨੀ ਪਿਛਾਂਹ ਨੂੰ।
ਸੋ ਚੰਗੀ ਜਿਹੜੀ ਦੋਸਤੋ ਇਹ ਵੀ ਝੋਟੀ ਆ, ਖਰੀ ਆ, ਦੁੱਧ ਵਾਲੇ ਪਾਸਿਓਂ ਖਰੀ ਆ। ਲੇਵੇ ਲੋਵੇ ਦੀ ਬੜੀ ਸਾਫ ਸਫਾਈ ਲੱਗੀ ਕਰਮਾਂ ਵਾਲੀ ਨੂੰ, ਠੀਕ ਆ। ਮਗਰ ਵੀ ਕੱਟੀ ਆ, ਚਲੋ ਵਾਧੇ ਬੰਦਾ ਸੌਦਾ ਕੋਈ ਵੀਰ ਅੱਗੇ ਸਮੇਂ ਦੇ ਬਿਲਕੁਲ ਹਿਸਾਬ ਨਾਲ ਕੱਟੀ ਵੀ ਤਿਆਰ ਕਰ ਲੈਂਦਾ, ਸਾਂਭ ਲੈਂਦਾ, ਠੀਕ ਆ।
ਹਾਂਜੀ
ਲੈ ਵੀ ਅਮਰਤ, ਦੇ ਦਾਂਗੇ ਕਿੰਨੇ ਦੀ ਝੋਟੀ ਵੀਰ?
ਵੀਰੇ, ਮੁੱਲ ਤੇ 80 ਕਰ ਲਈਏ ਭਣਾ 82 ਕਰ ਲਈਏ, 75,000 ਚ ਮਾਨਦਾਨ ਕਰਾਂ।
75 ਚ ਗੰਢ ਨਾਲ ਕੱਟਾ ਨਹੀਂ ਬੰਨੀ ਤਾਂ ਹੁੰਦਾ ਗਾ, ਦੇ ਦਿਆ ਕਰ ਖਿੱਚ ਖਿੱਚ ਕੇ।
72,000 ਦੀ ਦੇ ਦਾਂਗੇ। ਹਾਂ ਨਾ, ਕੋਈ ਗੱਲ ਨਹੀਂ ਵੀਰ, ਜਿੰਨਾ ਮਾਨਤਾਨ ਕਰਾਂਗੇ 72 ਦੀ ਦੇ ਦਾਂਗੇ ਯਾਰ, ਹੋਰ ਦੱਸ।
72 ਦੀ।
ਹਾਂ ਦੇਖੋ ਹਾਂ, ਚਵਾ ਪਸਮਾ ਦੀ ਮੈਂ ਮਾੜੀ ਹੋਵੇ, ਆਪਣੀਆਂ ਚੌਂ ਮਈਆਂ ਦੀ ਫੁੱਲ ਗਰੰਟੀ ਆਪਣੀ।
ਲਓ ਜੀ, 72,000 ਦੀ। ਲਓ ਜੀ, ਮੁੱਲ ਵੈਸੇ ਵੀ ਜਿਹੜਾ ਦੋਸਤੋ ਜੈਨੂਅਨ ਹੀ ਆ, ਜਾਇਜ਼ ਹੀ ਆ, ਆਪਦਾ ਮਾਰਜਨ ਰੱਖ ਕੇ, ਠੀਕ ਆ ਜੀ।
ਹਾਂਜੀ, ਆਪਾਂ ਥੋੜੇ ਥੋੜੇ ਮਾਰਜਨ ਰੱਖੇ ਆ।
ਤੇ 72,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਮਗਰ ਕੱਟੀ ਆ, ਪਸੰਦ ਆਊਗੀ।
ਹਾਂਜੀ ਹਾਂਜੀ
ਅਮਰਤ, ਅੱਗੇ ਆਪਣੇ ਕੋਲ ਜਿਹੜੀ ਆਹ ਗਾਂ ਆ ਗਈ ਵੀਰ,
ਵੀਰੇ, ਗਾਂ ਨਹੀਂ ਹੈ, ਮਾਝੀ ਸਮਝੋ।
ਇਹ ਅੱਛਾ,
ਐਡੀ ਸੀਲ ਸਲੱਗ, ਫਿਰ ਟਿੱਪਣ ਦੁੱਪਣ ਬਹੁਤ ਜ਼ਿਆਦੀ ਪੋਲੀ, ਜਵਾਕ ਭਾ ਦੇ 5 ਸਾਲਾਂ ਦਾ, ਬਾਹਲੀ ਜ਼ਿਆਦੀ ਚੰਗੀ।
ਹਾਂ, ਸੀਲੀਆਂ ਸੂਲੀਆਂ ਲੈਦਾ ਹੀ ਆ।
ਫਿਰ ਇਹ ਨਹੀਂ ਕੋਈ ਜਵਾਕ ਬਹਿ ਜੇ ਥੱਲੇ ਨਵਾਉਣ ਲੱਗਿਆ ਗਿੱਟਿਆਂ ਤਾਂ ਹੀ ਨਵਾਈ ਆ, ਛੜ ਮਾਰ ਜੇ ਗਾਂ ਉਦਾਂ ਫੜਾ ਦਾਂਗੇ।
ਹਾਂ, ਲਓ ਜੀ, ਕਰੋ ਗੱਲ। ਚੰਗੀ ਇਹ ਦੋਸਤੋ ਗਾਂ, ਸੂਆ ਤੀਜਾ, ਦਿਨ ਲੈ ਜਾਊ ਹਫਤਾ ਖੰਡ।
ਤੀਜਾ ਸੁਣੀ ਵੀਰੇ। ਵੀਰੇ ਹਫਤਾ ਲੈ ਜੂ, ਘੇਰ ਤੇ ਸ਼ਾਹੀ ਆਲਦਾ ਕ੍ਰੋਸ ਆ ਗਈ।
ਲਓ ਵੀ ਗਿਰ ਤੇ ਦੋਸਤੋ ਸ਼ਾਹੀਵਾਲ ਦਾ ਅਮਰਤਾਂ ਦਾ ਵੀ ਕ੍ਰੋਸ ਆਂਗਾ ਤੇ ਬਦਾਮੀ ਰੰਗ ਦੇ ਵਿੱਚ ਆ, ਬਦਾਮੀ ਤੇ ਕਰੀਮੀ ਰੰਗ ਦਾ ਜਿਹੜਾ ਕੰਬੀਨੇਸ਼ਨ ਜਿਹਾ ਦੋ ਰੰਗਾਂ ਦਾ। ਤੇ ਥੱਲੇ ਲੇਵੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ। ਨੋਕ ਵਾਲਾ ਥਣ, ਲੰਬਾ ਥਣ ਆ ਪੂਰਾ, ਤੁਸੀਂ ਵੇਖੋ ਦੋਸਤੋ ਮੁੱਠ ਮੁੱਠ ਥਣ ਆ, ਮੁੱਠੀਦਾਰ ਥਣ ਲੱਗਾ ਕਰਮ ਵਾਲੀ ਨੂੰ। ਤੇ ਲੇਵੇ ਹਵਾਨੇ 'ਚ ਢਿੱਲ ਢੁੱਲ ਬਹੁਤ ਜ਼ਿਆਦੀ ਆ, ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ। ਆਹ ਕਰੋ ਚੈੱਕ।
ਫਿਰ ਖੜਦੀ ਆ ਵੀਰੇ 4-5 ਦਾ ਹੱਥ ਵੀ ਖੜਦਾ।
ਲਓ ਜੀ, ਅਮਰਤਾਂ ਦਾ ਵੀ 4-5 ਦਿਨ ਲੈ ਕੇ ਜਾਊਗੀ ਮੇਰੇ ਵੀਰਿਓ।
ਫਿਰ ਧੀਰੀ ਧੂਰੀ ਬੜੀ, ਇਹ ਨਹੀਂ ਕਾਲੀ ਪਊ। ਆ ਜਾ ਪੁੱਤ। ਵੇਖੋ ਰੰਗ ਮੂੰਹ ਪ੍ਰਿੰਟ ਪ੍ਰਿੰਟ ਕਿੱਡਾ ਚੰਗਾ। ਦੁੱਧ 15-16 ਕਿਲੋ ਚੋਇਆ, ਇੰਨਾ ਤੇ ਦਊਗੀ ਨਾਰਮਲ। ਕਹਿਣ ਨੂੰ ਵੀਰ 20 ਦੱਸੀ ਜਾਈਏ, 20 ਕਿਲੋ ਦਾ ਮੂੰਹ ਬੜਾ ਹੁੰਦਾ।
ਬਿਲਕੁਲ ਜੀ ਬਿਲਕੁਲ। ਸਫਾਈਆਂ ਸਫੂਈਆਂ ਲੇਵੇ ਦੀਆਂ ਬੜੀਆਂ ਨੇ ਜੀ, ਠੀਕ ਆ।
ਹਾਂਜੀ ਹਾਂਜੀ ਫਿਰ ਤਿੱਪਣ ਵੀਰ ਮੋਗਾ ਹੀ ਆ, ਟਾਵਾ ਤਿੱਪ ਕੇ ਵਿਖਾਉਨੇ, ਕੋਈ ਛਾੜ ਲੱਤ ਛੜ ਨਹੀਂ ਕਰਦੀ ਕਰਮਾਂ ਵਾਲੀ।
ਲਓ ਜੀ, ਸਫਾਈਆਂ ਸਫੂਈਆਂ ਕਰਮਾਂ ਵਾਲੀਆਂ ਦੋਸਤੋ ਵਾਹਿਗੁਰੂ ਨੇ ਸੋਹਣੀਆਂ ਬਖਸ਼ੀਆਂ ਨੇ, ਠੀਕ ਆ। ਲੇਵੇ ਦੀਆਂ ਸਫਾਈਆਂ ਬਹੁਤ ਨੇ, ਬਰੀਕੀ ਬਰੂਕੀ ਦੇ ਵਿੱਚ ਪੂਰਾ ਲੇਵਾ, ਲੰਬਾ ਥਣ, ਮੁੱਠੀ ਮੁੱਠੀ, ਠੀਕ ਆ ਜੀ। ਤੇ ਮੱਝਾਂ ਵਰਗਾ ਸੁਭਾਅ ਕਰਮਾਂ ਵਾਲੀ ਦਾ, ਜਿੱਧਰ ਨੂੰ ਮਰਜ਼ੀ ਖੋਲ ਕੇ ਬੱਚਾ ਜਵਾਕ ਵੀ ਲੈ ਕੇ ਤੁਰਿਆ ਫਿਰੇ, ਠੀਕ ਆ। ਤੇ ਦੁੱਧ ਵੀ ਜਿਹੜਾ ਮੱਝਾਂ ਦੇ ਬਰਾਬਰ ਹੀ ਕਰੂਗਾ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਹੈ, ਨਿੱਕੀ ਠੰਡੀ ਧੀਰੀ ਆ, ਠੀਕ ਆ ਜੀ।
ਵੇਖੋ, ਆਹ ਵੇਖਿਓ, ਵੇਖੋ ਭਰਾ।
ਸੋ ਟਿੱਪ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਕਰੋ ਚੈੱਕ।
ਆ ਮਗਰ ਲੈ ਸ਼ਾਇਦ ਹੀ ਆਉਂਦੇ ਹਿਸਾਬ ਨਾਲ ਵੀ। ਬੋਲੀ ਜਿਆਦੀ ਤਿੱਪਣ ਟੁੱਪਣ ਤੇ ਪੋਲੀ ਜਵਾਕ ਭਾਦੇ 5 ਸਾਲਾਂ ਦਾ।
ਹਾਂ, ਲੈ ਇਹਦਾ ਤਿੱਪਣ ਤੇ ਲੱਤ ਨਹੀਂ ਚੁੱਕਦੀ ਕਰਮਾਂ ਵਾਲੀ, ਤੇ ਗਾਂਹ ਵੇਖੀ ਤੂੰ।
ਰਾਵ ਰੂ ਬਹੁਤ ਜ਼ਿਆਦਾ ਵਛ ਨਿਆਰੇ ਦੇ ਦੂ ਵੀਰ ਸਿਆਲ ਚ ਮੈਂ ਦੁੱਧ ਦੇ ਦੇ। ਮੈਂ ਵੀ ਆ।
ਤੇ ਇਹ ਆਪਾਂ ਦੇ ਦੇ ਕਿੰਨੇ ਦੀ ਦੇਣੀ ਅੰਮ੍ਰਿਤ?
ਮੇਰੇ ਮੁੱਲ ਤੇ ਵੱਛੀ ਦਾ ਕਰਦੇ 55 ਕਰ ਲਈਏ, 60 ਕਰ ਲਈਏ, 50,000 ਦੀ ਦੇ ਦਾਂਗੇ। ਹਾਂ ਨਾ।
ਸਹੀ ਸਹੀ।
ਹਾਂ, ਬਿਲਕੁਲ ਜਾਇਜ਼, ਉਹ ਚੋਂ ਛੋਟ ਛੱਪਾ ਕਰਾਂਗੇ।
ਹਾਂ,
ਬਿਲਕੁਲ ਜਾਇਜ਼ ਜਿਹਾ ਰੇਟ ਪਾਇਆ, ਵੇਖੋ ਵੈੜ ਚੰਗੀ ਆ, ਪੈਸੇ ਲਾ ਕੇ ਲਈ ਕਰਮਾਂ ਵਾਲੀ।
ਲਓ ਜੀ, ਪੂਰੀ ਨਿੱਗਰ ਆ, ਠੀਕ ਆ।
ਹਾਂ, ਬਾਜ਼ਾਰ ਦੇ ਹਿਸਾਬ ਨਾਲ ਵੀਰ ਬਿਲਕੁਲ ਜਾਇਜ਼ ਆਪਾਂ ਮੁੱਲ ਪਾਇਆ।
ਠੀਕ ਹੈ ਜੀ। ਲਓ ਵੀ,
ਹਾਂਜੀ, ਇਹੋ ਜਿਹੀਆਂ ਵੈੜਾਂ ਬਣਾ 55 60 ਨੂੰ ਵੇਚ ਲਾ।
ਲਓ ਦੋਸਤੋ, ਲੇਵੇ ਬਹਾਨੇ ਦੀ ਪੂਰੀ ਨਿੱਗਰ ਆ, ਬਾਕੀ ਪਿੰਡੇ ਪੁੰਡੇ ਦੀ ਚੰਗੀ ਆ, ਠੀਕ ਆ ਜੀ, ਤੇ ਕਰਾਸ ਅੰਗ ਦੇ ਵਿੱਚ ਆ। ਬਾਕੀ ਪਸ਼ੂ ਸਾਰੇ ਸਾਫ ਸੁਥਰੇ, ਅੱਜ ਜਿੰਨੇ ਪਸ਼ੂ ਤੁਹਾਨੂੰ ਦਿਖਾਏ ਆ, ਥਣਾਂ ਲੇਵੇ ਭਾਂਡਿਆਂ ਦੇ ਸਾਰੇ ਖੂਬਸੂਰਤ ਆ, ਚੰਗੇ ਬਖਾਲੇ ਆ। ਇੱਕ niliravi ਦੀ ਮੱਝ ਬੜੀ ਝੋਟੀ ਬੜੀ ਖੂਬਸੂਰਤ ਤੁਹਾਨੂੰ ਦਿਖਾਈ ਹੈ, ਠੀਕ ਹੈ ਜੀ। ਇਹਨੂੰ ਵੀ ਤੁਸੀਂ ਹੱਥ ਪਾ ਸਕਦੇ ਜੇ। ਡਾਇਮੰਡ ਦੀ ਜਿਹੜੀ ਦੋਸਤੋ ਇਹ ਵੀਰ ਧੀ ਦੱਸ ਰਿਹਾ, ਤੇ ਚੰਗੀ ਬਲੱਡ ਲਾਈਨ ਦੀ ਆ, ਤੇ niliravi ਤੇ ਗਾਂਹ ਕੋਈ ਕੰਮ ਕਰਨਾ ਚਾਹੁੰਦਾ ਤੇ ਬੱਚੇ ਤੁਸੀਂ ਚੰਗੇ ਲੈ ਲਓਗੇ, ਠੀਕ ਆ। ਅੰਮ੍ਰਿਤ, ਇੱਕ ਨੰਬਰ ਬੋਲ ਵੀਰ।
ਨੰਬਰ ਵੀਰੇ ਆਪਣਾ 8146455928 87282429। ਕੋਈ ਵੀ ਵੀਰ ਮੇਰਾ ਆਨਲਾਈਨ ਸੌਦਾ ਕਰਦਾ ਹੈ, ਰੀਝ ਨਾਲ ਤਸੱਲੀ ਨਾਲ ਵੇਖ ਕੇ ਫਿਰ ਸਾਈ ਪਾਵੇ।
ਹਾਂ
ਜਿਹੜੇ ਵੀਰ ਨੇ ਇੱਥੇ ਆ ਜਾਣਾ, ਉਹ ਚੋ ਕੇ ਤਸੱਲੀ ਕਰਕੇ ਆਪਦੀ ਖੜੇ ਦੋ ਟਾਈਮ ਤਿੰਨ ਟਾਈਮ ਆਪਣੇ ਘਰੇ।
ਹਾਂ,
ਹਾਂ, ਜਿੰਨਾ ਦੁੱਧ ਦੱਸਿਆ ਜਾਂਦਾ ਓਨਾ ਹੋਊਗਾ, ਜੇ ਘੱਟ ਹੋਵੇ ਤੇ ਆਪਾਂ ਸਾਈ ਬਿਆਨਾ ਸਾਰਾ ਕੁਝ ਵਾਪਸ ਕਰਾਂਗੇ ਅਗਲੇ ਦਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਤਸੱਲੀ ਆ ਘਰ ਤੱਕ, ਠੀਕ ਆ ਜੀ। ਕੋਈ ਵੀਰ ਆਉਂਦਾ ਇੱਕ ਦੋ ਟਾਈਮ ਤਿੰਨ ਟਾਈਮ ਚੋਂਦਾ, ਤੇ ਆਪਣੀ ਜ਼ਿੰਮੇਵਾਰੀ ਤੇ ਤੁਸੀਂ ਪਸ਼ੂ ਲੈ ਕੇ ਜਾਓ, ਠੀਕ ਆ ਜੀ। ਖਰੇ ਪਸ਼ੂ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।